ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ Punjabi Link Media ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮੇਲਾ ਰੰਗ ਪੰਜਾਬ ਦੇ, ਜੋ ਕਿ ਮੋਗਾ ਦੇ ਪ੍ਰਾਈਮ ਫਾਰਮ ਵਿੱਚ ਲੱਗਿਆ ਹੈ, ਜਿੱਥੇ exhibition ਲੱਗਾ ਹੈ। ਸੂਟ, ਜੁੱਤੀਆਂ, ਗਹਿਣਾ ਗੱਟਾ ਸਾਰਾ ਕੁਝ ਹੀ ਮਿਲੂਗਾ। ਆਓ ਚੱਲੀਏ ਮੇਲੇ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਇੱਥੇ ਮੋਗਾ ਵਿੱਚ exhibition 'ਚ ਇੱਕ ਪਾਰਟ ਕੀਤਾ ਹੈ ਆਪਦਾ, ਅ, ਤੁਸੀਂ ਪਾਰਟਿਸਪੇਸ਼ਨ ਕਰ ਰਹੇ ਹੋ।
ਹਾਂਜੀ,
ਇਹਦੇ 'ਚ ਤੁਹਾਡੇ ਕੋਲ ਕਾਫੀ ਸਾਰੀ ਵੈਰਾਈਟੀ ਹੈ ਪਰਸ ਦੀ। ਇਹਨਾਂ ਦੇ ਕੋਈ ਸਪੈਸੀਫਿਕ ਸਪੈਸੀਫਿਕ ਨਾਮ ਵੀ ਹੁੰਦੇ ਆ ਜਾਂ ਕੁਛ ਕੀ ਵੈਸੇ ਡਿਜ਼ਾਈਨ ਹੀ ਹੈ?
ਇਹਨਾਂ ਦੇ ਸਪੈਸੀਫਿਕ ਨਾਮ ਵੀ ਹੁੰਦੇ ਆ ਜੀ ਸਾਰਿਆਂ ਦੇ। ਅਸੀਂ ਅੰਮ੍ਰਿਤਸਰ ਤੋਂ ਆਏ ਆ।
ਓਕੇ
ਸਪੈਸ਼ਲ ਸਾਡਾ ਇੰਪੋਰਟ ਐਕਸਪੋਰਟ ਦਾ ਕੰਮ ਆ। ਬਾਕੀ ਸਾਡੀ ਸਾਰੀ ਕੁਆਲਿਟੀ ਜਿਹੜੀ ਹੈ ਲੈਦਰ ਦੀ ਹੁੰਦੀ ਆ, ਸਾਰੇ ਐਸ ਐਸ ਬ੍ਰਾਂਡ ਦੇ ਹੁੰਦੇ ਆ, ਟੋਮੀ ਦੇ ਹੁੰਦੇ ਆ।
ਓਕੇ
ਬਾਕੀ ਸਾਡੇ ਕੋਲ ਅਗਰ ਫਸਟ ਕਾਪੀ ਆਰਟੀਕਲ ਦੇ ਵਿੱਚ ਤੁਸੀਂ ਜਾਣਾ ਵਾ ਤੇ ਸਾਡੇ ਕੋਲ ਜਿਹੜੇ ਕੋਚ ਵਗੈਰਾ ਦੇ, ਟੋਮੀ ਦੇ ਜਾਂ ਸਾਰੇ ਆਰਟੀਕਲ ਫਸਟ ਕਾਪੀ ਦੇ ਵਿੱਚ ਵੀ ਅਵੇਲੇਬਲ ਹੁੰਦੇ ਆ ਤੁਹਾਨੂੰ। ਸਾਰੇ ਇੱਥੇ ਬਹੁਤ ਡਿਸਕਾਊਂਟ ਰੇਟ ਤੇ ਤੁਹਾਨੂੰ ਮਿਲ ਜਾਣਗੇ। ਬਾਕੀ ਲੈਦਰ ਦੇ ਵਿੱਚ ਕਹੋ, ਹੈਂਡ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਦਾ ਜੀ। ਆ ਦੇਖੋ, ਜਿਸ ਤਰ੍ਹਾਂ ਪੂਰਾ ਲੈਦਰ ਦਾ ਹੈਗਾ, ਐਸ ਐਸ ਓਰੀਜਨਲ ਬ੍ਰਾਂਡ ਦਾ ਹੈਗਾ ਵਾ ਸਾਰਾ।
ਓਕੇ
ਆ ਦੇਖੋ, ਸਲਿੰਗ ਹੈਗਾ ਜੀ, ਇਹਦੇ ਨਾਲ ਤੁਹਾਨੂੰ ਸਲਿੰਗ ਵੀ ਮਿਲ ਜਾਏਗਾ, ਪਲੱਸ ਤੁਹਾਨੂੰ ਇਦਾਂ ਕੈਰੀ ਕਰਨ ਲਈ ਵੀ ਮਿਲ ਜਾਏਗਾ।
ਹੂੰ
ਬਾਕੀ ਸਾਡੇ ਕੋਲ ਵੁਡਨ ਦੀਆਂ ਵੀ ਬਹੁਤ ਸਪੈਸ਼ਲ ਆਈਟਮ ਹੁੰਦੀਆਂ ਜੀ, ਤੁਸੀਂ ਦੇਖ ਸਕਦੇ ਹੋ ਸਾਰਾ ਵੁਡਨ ਦੀਆਂ ਬਹੁਤ ਸਪੈਸ਼ਲ ਆਈਟਮ ਹੈਗੀਆਂ।
ਹੂੰ ਜਿਵੇਂ ਤੁਸੀਂ ਇੰਨੀ ਦੂਰੋਂ ਆਏ ਹੋ, ਅੰਮ੍ਰਿਤਸਰ ਤੋਂ ਆਏ ਹੋ, ਤੁਸੀਂ ਸਾਨੂੰ ਦੱਸਿਆ, ਉਸ ਹਿਸਾਬ ਨਾਲ ਤੁਹਾਨੂੰ ਕੋਸਟ ਜਿਹੜੀ ਹੈ ਕਸਟਮਰ ਪੇ ਕਰ ਦਿੰਦਾ ਹੈ?
ਕਸਟਮਰ ਦੇ ਦੇਖੋ ਜੀ, ਅਸੀਂ ਤਾਂ ਫਸਟ ਟਾਈਮ ਆਏ ਆ, ਹੁਣ ਕਸਟਮਰ ਦੇ ਉੱਪਰ ਹੀ ਆ, ਕਸਟਮਰ ਆਵੇ ਜਲਦੀ ਜਲਦੀ। ਅਸੀਂ ਆਏ ਆ ਮੋਗੇ ਸ਼ਹਿਰ ਵਾਸੀਆਂ ਨੂੰ ਆ- ਕਰਦੇ ਆ ਕਿ ਆਓ ਜਲਦੀ ਜਲਦੀ ਵਿਜ਼ਿਟ ਕਰੋ।
ਹੂੰ
ਸਾਰੇ ਹਜ਼ਾਰ ਰੁਪਏ ਦੇ ਵਿੱਚ ਸਾਰੇ ਆਰਟੀਕਲ ਹੈਗੇ ਆ, ਬਹੁਤ ਸੋਹਣੇ, ਬਹੁਤ ਘੱਟ ਰੇਂਜ ਦੇ ਵਿੱਚ ਦੇ ਰਹੇ ਆ।
ਹਾਂਜੀ,
ਹਾਂਜੀ, ਬਾਕੀ ਫਸਟ ਟਾਈਮ ਆਏ ਆ, ਦੇਖੋ ਰਿਸਪੌਂਸ ਬਾਬਾ ਜੀ ਦੀ ਕਿਰਪਾ ਨਾਲ ਅੱਛਾ ਹੀ ਹੋਏਗਾ।
ਚਲੋ ਵਾਹਿਗੁਰੂ ਜੀ ਕਿਰਪਾ ਕਰਨ, ਤੁਹਾਨੂੰ ਬਹੁਤ ਸੋਹਣਾ ਰਿਸਪੌਂਸ ਮਿਲੇ। Thank you. ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ?
ਮੇਰਾ ਨਾਮ ਬਾਰਬੀਪ੍ਰੀਤ ਕੌਰ।
ਮੇਰਾ ਨਾਮ ਤਨਵੀਨ।
ਬਾਰਬੀ ਡੋਲ ਵਾਲੀ?
ਹਾਂਜੀ, ਦਾਲ ਵਾਲੀ।
ਠੀਕ ਹੈ, ਤੁਸੀਂ ਇੱਥੇ ਕੀ ਕਰ ਰਹੇ ਹੋ?
ਅਸੀਂ ਇੱਥੇ exhibition ਲਾਈ ਹੈ ਜੁਐਲਰੀ ਤੇ ਸੂਟਸ ਦੀ।
ਓਕੇ, ਮੰਮਾ ਦੀ ਹੈਲਪ ਕਰਵਾ ਰਹੇ ਹੋ ਕਿ ਪਾਪਾ ਦੀ?
ਦੋਨਾਂ ਦੀ।
ਦੋਨਾਂ ਦੀ। ਦੋਨੋਂ ਕਿੱਥੇ ਆ?
ਪਾਪਾ ਇੱਥੇ ਨੇ ਤੇ ਮੰਮਾ ਗਏ ਨੇ।
ਅੱਛਾ, ਤੇ ਤੁਹਾਨੂੰ ਇਹ ਸਾਰੇ ਚੀਜ਼ਾਂ ਦੇ ਪ੍ਰਾਈਸਿਸ ਵਗੈਰਾ ਪਤਾ ਨੇ?
ਹਾਂਜੀ।
ਅੱਛਾ, ਚਲੋ ਦੱਸੋ ਤੁਹਾਡੇ ਕੋਲ ਕਿਹੜੀ ਕਿਹੜੀ ਵੈਰਾਈਟੀ ਹੈ?
ਸਾਡੇ ਕੋਲ ਐਂਟੀ ਟਾਰਨਿਸ਼ ਹੈ, ਏਡੀ ਹੈ, ਅਮਰੀਕਨ ਡਾਇਮੰਡ ਵਗੈਰਾ।
ਓਕੇ ਓਕੇ ਅੱਛਾ, ਤੁਹਾਡੇ ਪ੍ਰਾਈਸਿਸ ਕਿੰਨੇ ਤੋਂ ਸ਼ੁਰੂ ਹੁੰਦੇ ਨੇ?
ਸਾਰੀ ਵਰਾਇਟੀ।
ਸਾਡੇ ਫਿਫਟੀ ਤੋਂ ਸਟਾਰਟਿੰਗ ਹੈ ਰਿੰਗਸ ਦੀ।
ਓਕੇ।
ਹਾਂਜੀ, ਤੇ ਕਾਫੀ ਹੱਦ ਤੱਕ ਹੈਗੀ ਹੈ ਸਾਡੇ ਕੋਲ।
ਅੱਛਾ, ਪਹਿਲਾਂ ਤਾਂ ਤੁਸੀਂ ਮਹਿੰਦੀ ਬੜੀ ਸੋਹਣੀ ਲਾਈ ਹੈ, ਮਹਿੰਦੀ ਦਿਖਾ ਦਿਓ। ਮਹਿੰਦੀ ਦੇਖੋ ਬਈ।
ਬਹੁਤ ਸੋਹਣੀ ਹੈਲਪ ਕਰ ਰਹੇ ਹੋ, thank you very much.
Thank you.
ਤੇ ਆਪਾਂ ਇਹ ਸਾਰੇ ਦੇਖ ਰਹੇ ਸੀ, ਤੇ ਇਹਨਾਂ ਦੀ ਕੀ ਵਿਸ਼ੇਸ਼ਤਾ ਹੈ ਤੇ ਜਾਂ ਫਿਰ ਕੀ ਇਹਨਾਂ ਨੂੰ ਤੁਸੀਂ ਕਿਵੇਂ ਕਿਵੇਂ ਬਣਾਉਂਦੇ ਹੋ?
ਮੈਮ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡਾ ਮੇਰਾ ਨਾਮ ਜਸਪਾਲ ਸਿੰਘ ਹੈ, ਜੋ ਮੈਂ ਜ਼ੁਨੇਲੀਆ ਹਬਸ ਇੰਡੀਆ ਲੁਧਿਆਣੇ ਤੋਂ ਆ।
ਸਤਿ ਸ਼੍ਰੀ ਅਕਾਲ ਸਰ। ਜੀ।
ਅਸੀਂ ਹੰਡਰਡ ਪਰਸੈਂਟ ਨੈਚੁਰਲ ਪ੍ਰੋਡਕਟਸ ਬਣਾਉਂਦੇ ਆ।
ਓਕੇ।
ਜਿਵੇਂ ਸਾਡਾ ਇੱਕ ਨਾਭੀ ਰੂਟਸ ਆਇਲ ਆਉਂਦਾ ਮੈਮ, ਨਾਭੀ ਦੇ ਵਿੱਚ ਸਿਰਫ ਦੋ ਬੂੰਦਾਂ ਪਾਓਗੇ, ਤੁਹਾਡੀ ਪੂਰੀ ਬਾਡੀ ਨੂੰ ਡੀਟੌਕਸ ਕਰੇਗਾ। ਜਿਹੜਾ ਐਕਸਟਰਾ ਫੈਟ ਡਿਪੋਜ਼ਿਟ ਉਹਨੂੰ ਵੇਨਸ ਨਾਲ ਉਹਨੂੰ ਬਰਨ ਕਰੇਗਾ, ਬੀਪੀ ਕੰਟਰੋਲ ਕਰੇਗਾ, ਸ਼ੂਗਰ ਕੰਟਰੋਲ ਕਰੇਗਾ।
ਓਕੇ। ਓਕੇ।
ਜਿਹੜੇ ਆਪਣੇ ਹਾਰਮੋਨਸ ਅਨਬੈਲੈਂਸ ਉਹਨੂੰ ਬੈਲੈਂਸ ਲੈ ਕੇ ਆਏਗਾ। ਈਵਨ ਲੇਡੀਜ਼ ਦੀ ਪ੍ਰੋਬਲਮ, ਪੀਸੀਓਡੀ ਪ੍ਰੋਬਲਮ, ਉਹਨੂੰ ਵੀ ਠੀਕ ਕਰੇਗਾ ਮੈਡਮ। ਹੰਡਰਡ ਪਰਸੈਂਟ ਨੈਚੁਰਲ ਹੈ, ਹੰਡਰਡ ਪਰਸੈਂਟ ਨੈਚੁਰਲ ਪ੍ਰੋਡਕਟ।
ਹੂੰ।
ਇਦਾਂ ਹੀ ਸਾਡਾ ਹੈ- ਆਪਣਾ ਦੇਖ ਸਕਦੇ ਹੋ ਤੁਸੀਂ ਹੇਅਰ ਆਇਲ ਹੈ, ਬਾਲ ਲੰਬੇ ਕਰੇਗਾ, ਵਾਲ ਝੜਨੇ ਰੋਕ ਦੇਗਾ। ਉਮਰ ਤੋਂ ਪਹਿਲਾਂ ਜਿਹੜੇ ਬਾਲ ਸਫੇਦ ਆ ਗਏ ਹੈ, ਜੜੋਂ ਕਾਲੇ ਲੈ ਕੇ ਕਿ ਡੈਂਡਰਫ ਤਿੰਨ ਤੋਂ ਚਾਰ ਦਿਨ ਚ ਖਤਮ ਕਰੇਗਾ।
ਓਕੇ।
ਈਵਨ ਕਿਸੇ ਨੂੰ ਸਿਰ ਦਰਦ ਜਾਂ ਅੱਧਾ ਸਿਰ ਦਰਦ ਦੀ ਪ੍ਰੋਬਲਮ, ਜੋ ਮਾਈਗ੍ਰੇਨ ਕਹਿੰਦੇ, ਉਹ ਵੀ ਇਹ ਠੀਕ ਕਰਦਾ ਹੈ।
ਹੂੰ।
ਹੰਡਰਡ ਪਰਸੈਂਟ ਨੈਚੁਰਲ ਹੈ, ਪਿਓਰ ਆਯੁਰਵੈਦਿਕ ਹੈ। ਇਹ ਚ ਬਿਆਲੀ ਜੜੀ ਬੂਟੀਆਂ ਨੇ, ਜਿਵੇਂ ਆਵਲਾ, ਹਰੜ, ਬਹੇੜਾ, ਜਟਾਮਾਂਸੀ, ਸ਼ਿਕਾਕਾਈ, ਭ੍ਰਿੰਗਰਾਜ, ਨੀਮ, ਤੁਲਸੀ, ਜਲ, ਚੰਦਨ ਜੈਸੇ।
ਓਕੇ।
ਈਵਨ ਹੈ ਦੋ ਸਾਲ ਦਾ ਛੋਟਾ ਬੱਚਾ ਵੀ ਲਗਾ ਸਕਦਾ ਮੈਮ, ਬਾਲ ਲੰਬੇ ਕਰੇਗਾ, ਹੰਡਰਡ ਪਰਸੈਂਟ ਨੈਚੁਰਲ ਹੈਗੇ ਹੈ। ਇਦਾਂ ਹੀ ਸਾਡੇ ਸਾਰੇ
ਜਿਹੜਾ ਤੁਹਾਡਾ ਇਹ ਤੇਲ ਹੈ, ਇਹਦੇ ਵਿੱਚ ਜੋ ਤੁਸੀਂ ਸਾਨੂੰ ਜੜੀ ਬੂਟੀਆਂ ਦੱਸੀਆਂ, ਉਹ ਜੜੀ ਬੂਟੀਆਂ ਤੁਸੀਂ ਕਿੱਥੋਂ ਅਵੇਲ ਕਰਵਾਉਂਦੇ ਹੋ?
ਮੈਡਮ, ਇਸ ਤਰ੍ਹਾਂ ਹੈਗਾ, ਉਹ ਜੜੀ ਬੂਟੀ ਸਾਡੀ ਹਿਮਾਚਲ ਤੋਂ ਵੀ ਆਉਂਦੀ ਹੈ, ਦਿੱਲੀ ਤੋਂ ਵੀ ਆਉਂਦੀ ਹੈ, ਪਲੱਸ ਅੰਮ੍ਰਿਤਸਰ ਤੋਂ ਵੀ ਆਉਂਦੀਆਂ ਨੇ।
ਓਕੇ।
ਉਹ ਜੜੀ ਬੂਟੀਆਂ ਵੀ ਉਦਾਂ ਦੀਆਂ ਆਉਂਦੀਆਂ ਜਿਹੜੇ ਜਿਨ੍ਹਾਂ ਚੋਂ ਤੇਲ ਨਹੀਂ ਨਿਕਲਿਆ ਹੁੰਦਾ।
ਓਕੇ।
ਅਸੀਂ ਸਾਰੇ ਪਹਿਲੇ ਟੈਸਟਡ ਰਿਪੋਰਟਸ ਹੁੰਦੀਆਂ ਉਹਨਾਂ ਦੀਆਂ, ਉਸ ਤੋਂ ਬਾਅਦ ਅਸੀਂ ਬਾਏ ਕਰਦੇ ਹਾਂ। ਕਈ ਸਾਡੇ ਹੁਸ਼ਿਆਰਪੁਰ ਦੇ ਵਿੱਚ ਸਾਡੇ ਪਲਾਂਟ ਹੈਗੇ ਆ, ਉੱਥੇ ਅਸੀਂ ਆਪਣੀਆਂ ਵੀ ਜੜੀ ਬੂਟੀਆਂ ਲਾਈਆਂ ਹੋਈਆਂ ਨੇ।
ਓਕੇ। ਓਕੇ।
ਹਾਂਜੀ ਹਾਂਜੀ ਮੈਮ, ਔਰ ਹੰਡਰਡ ਪਰਸੈਂਟ ਨੈਚੁਰਲ ਪ੍ਰੋਡਕਟਸ ਦੇ ਰਹੇ ਹਾਂ ਅਸੀਂ ਇੱਥੇ।
ਹੂੰ।
ਮੋਗਾ ਵਾਸੀਆਂ ਨੇ ਸਾਡੇ ਰੈਗੂਲਰ ਕਸਟਮਰ ਹੈਗੇ ਜਿਹੜੇ ਰੈਗੂਲਰ ਯੂਜ਼ ਕਰਦੇ ਆ।
ਓਕੇ।
ਹਾਂਜੀ
ਜਿਵੇਂ ਆਪਣੇ ਕੋਲ ਹੈਂਡਮੇਡ ਪ੍ਰੋਡਕਟਸ ਨੇ ਸਾਰੇ, ਇਹਨਾਂ ਤੇ ਤਾਂ ਆਪਣਾ ਜੋ ਆਪਣਾ ਪ੍ਰੋਡਕਸ਼ਨ ਦਾ ਕੋਸਟ ਹੈ ਉਹ ਵੀ ਬਹੁਤ ਜ਼ਿਆਦਾ ਹੁੰਦਾ, ਤੇ ਉਹਨਾਂ ਤੁਹਾਨੂੰ ਲੋਕਾਂ ਵੱਲੋਂ ਆਊਟਕਮ ਮਿਲਦੀ ਹੈ?
ਮੈਮ, ਇਸ ਤਰ੍ਹਾਂ ਜਿਵੇਂ ਇੱਕ ਤਾਂ ਸਾਡੀ ਸਭ ਤੋਂ ਵੱਡੀ ਗੱਲ ਸਾਡੀ ਪ੍ਰਮੋਸ਼ਨ ਹੁੰਦੀ ਹੈ। ਜਦੋਂ ਅਸੀਂ ਐਗਜ਼ੀਬਿਸ਼ਨਸ ਤੇ ਆਉਂਦੇ ਹਾਂ, ਤੁਹਾਨੂੰ ਬਹੁਤ ਅੱਛੇ, ਸਭ ਤੋਂ ਵੱਡੀ ਗੱਲ ਇੱਕ ਹੋਰ ਹੈ, ਜਿਹੜਾ ਕਸਟਮਰ ਸਾਡੇ ਤੋਂ ਲੈ ਕੇ ਗਿਆ ਹੈ ਨਾ ਇੱਕ ਵਾਰੀ ਪ੍ਰੋਡਕਟ, ਉਹ ਦੁਬਾਰਾ ਲੈਣ ਆਉਂਦਾ ਹੈ, ਉਸ ਤਰ੍ਹਾਂ ਕਾਸਟ ਸਾਡੀ ਪੂਰੀ ਹੋ ਜਾਂਦੀ, ਪਲੱਸ ਡਿਸਕਾਊਂਟਸ ਵੀ ਦੇ ਰਹੇ ਹਾਂ ਇੱਥੇ ਅਸੀਂ।
ਜੀ। ਜੀ। ਹੂੰ। ਅੱਛਾ।
ਈਵਨ ਲੋਕਲ ਮਾਰਕੀਟ ਦੇ ਵਿੱਚ ਸਾਡੇ ਪ੍ਰੋਡਕਟਸ ਮਿਲਦੇ ਹੈਗੇ, ਐਸੀ ਗੱਲ ਨਹੀਂ, ਤੁਹਾਡੇ ਇੱਥੇ ਮੁ- ਆਪਣਾ ਇੱਥੇ ਫੌਜੀ ਮਾਰਕੀਟ ਦੇ ਵਿੱਚ ਵੀ ਮਿਲਣਗੇ।
ਓਕੇ। ਜਿਵੇਂ ਅੱਜ ਤਾਂ ਤੁਸੀਂ exhibition ਤੇ ਆਏ ਹੋਏ ਹੋ, ਜਿਵੇਂ ਇਨ ਫਿਊਚਰ ਕਿਸੇ ਬੰਦੇ ਨੇ ਤੁਹਾਡੇ ਤੋਂ ਕੋਈ ਚੀਜ਼ ਬਾਏ ਕਰਨੀ ਹੈ, ਉਹ ਤੁਹਾਡੇ ਤੱਕ ਕਿੱਦਾਂ ਕੰਟੈਕਟ ਕਰ ਸਕਦਾ?
ਇਹ ਵੀ ਬਹੁਤ ਵੱਡੀ ਕਿ ਤੁਸੀਂ ਵਧੀਆ ਅੱਛੀ ਗੱਲ ਪੁੱਛੀ ਸਾਡੇ ਤੋਂ। ਸਾਡੇ ਹਰ ਇੱਕ ਪ੍ਰੋਡਕਟ ਦੇ ਪਿੱਛੇ ਸਾਡਾ ਮੋਬਾਈਲ ਨੰਬਰ ਹੈ, ਸਾਡਾ ਮੇਲ ਆਈਡੀ ਹੈ, ਸਾਨੂੰ ਤੁਸੀਂ ਕਾਲ ਕਰ ਸਕਦੇ ਹੋ, ਮੰਗਵਾ ਸਕਦੇ ਹੋ।
ਜੀ।
ਹੋਰ ਜਿਹੜਾ ਵੀ ਤੁਹਾਡੇ ਮਾਧਿਅਮ ਦੇ ਨਾਲ ਜਿਹੜਾ ਸਾਡਾ ਤੁਹਾਡੀ ਵੀਡੀਓ ਦੇਖ ਰਿਹਾ ਹੈ, ਉਹਨੂੰ ਅਸੀਂ ਸਪੈਸ਼ਲ ਡਿਸਕਾਊਂਟ ਨਾਲ ਦਵਾਂਗੇ, ਪਲੱਸ ਸ਼ਿਪਿੰਗ ਫ੍ਰੀ ਦਵਾਂਗੇ ਮੈਮ।
ਓਕੇ। ਲਓ ਜੀ, ਕਸਟਮਰਸ ਲਈ ਇੱਕ ਸਪੈਸ਼ਲ ਆਫਰ ਲੱਗ ਚੁੱਕਿਆ ਹੈ। ਜਿਹੜਾ ਸਾਡੀ ਵੀਡੀਓ ਦੇਖ ਕੇ ਇਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰੇਗਾ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦੇਣਗੇ।
ਹੋਰ ਦੱਸਣਾ ਚਾਹਾਂਗਾ, ਸਾਡੇ ਚਾਰਕੋਲ ਦਾ ਸਾਬਣ ਆਉਂਦਾ, ਜਿਹਨੂੰ ਅਸੀਂ ਸਾਬਣ ਕਹਿੰਦੇ ਹਾਂ ਪੰਜਾਬੀ ਦੇ ਵਿੱਚ, ਹੈ ਹੈ ਹੰਡਰਡ ਪਰਸੈਂਟ ਆਯੁਰਵੈਦਿਕ। ਇਹ ਕੀ ਹੈ?
ਸਭ ਤੋਂ ਪਹਿਲਾਂ ਤਿੰਨ ਵਨ ਟਾਈਮ ਇਹਦਾ ਰਿਜ਼ਲਟ ਹੈ ਮੈਡਮ, ਇੱਕ ਵਾਰ ਦੇ ਵਿੱਚ ਟੈਨਿੰਗ ਰਿਮੂਵ ਕਰੇਗਾ।
ਓਕੇ
ਜਿਵੇਂ ਗਰਦਨ ਤੇ ਟੈਨ ਹੋ ਜਾਂਦਾ, ਡੈਡ ਸਕਿਨ ਜੰਮ ਜਾਂਦੀ, ਤੁਹਾਨੂੰ ਇੱਕ ਵਾਰ 'ਚ ਰਿਜ਼ਲਟ ਆਏਗਾ ਸਰ। ਭਾਵੇਂ ਕੋਈ ਵੀ ਕਸਟਮਰ ਤੁਹਾਡੇ ਮਾਧਿਅਮ ਨਾਲ ਹੁਣੇ ਵੀ ਆ ਸਕਦਾ ਹੈ, ਸਾਡੇ ਤੋਂ ਇੱਕ ਆਪਣਾ ਸਾਬਣ ਖੋਲ ਕੇ ਹੁਣੇ ਫੇਸ ਵਾਸ਼ ਕਰ ਸਕਦਾ ਹੈ ਔਰ ਹੰਡਰਡ ਪਰਸੈਂਟ ਚੈਲੰਜ ਕਰਦੇ ਹਾਂ ਉਹਨੂੰ ਵੀ ਇੱਕ ਵਾਰ 'ਚ ਰਿਜ਼ਲਟ ਦੇਗਾ।
ਓਕੇ ਓਕੇ ਓਕੇ, ਇਹ ਸਾਬਣ ਦੀ ਕਾਸਟ ਕੀ ਹੈ?
ਮੈਡਮ, ਸਿਰਫ ਇਹ ਸਾਬਣ ਦੀ ਕਾਸਟ ਮਾਰਕੀਟ ਤੁਸੀਂ ਲੋਗੇ ਢਾਈ ਸੌ ਰੁਪਏ ਦੀ ਹੈ, ਮਗਰ ਅਸੀਂ ਇੱਕ ਨਾਲ ਇੱਕ ਫ੍ਰੀ ਦੇ ਰਹੇ ਹਾਂ ਇੱਥੇ ਸਿਰਫ exhibition ਤੇ। ਤੁਸੀਂ ਆ ਕੇ ਲਾਭ ਉਠਾ ਸਕਦੇ ਹੋ।
ਓਕੇ
ਇਦਾਂ ਹੀ ਸਾਡਾ ਸ਼ੈਂਪੂ ਹੈ, ਪਿਓਰ ਆਵਲੇ ਰੀਠੇ ਨਾਲ ਤਿਆਰ ਕਰਦੇ ਹਾਂ ਅਸੀਂ ਸ਼ੈਂਪੂ, ਆਵਲਾ, ਰੀਠਾ, ਸ਼ਿਕਾਕਾਈ ਤੇ ਬ੍ਰਿੰਗਰਾਜ, ਔਰ ਹੰਡਰਡ ਪਰਸੈਂਟ ਨੈਚੁਰਲ ਹੈ, ਵਿਦਆਊਟ ਕੈਮੀਕਲ ਹੈ, ਵਿਦਆਊਟ ਪ੍ਰੀਜ਼ਰਵੇਟਿਵ ਹੈ, ਹੰਡਰਡ ਪਰਸੈਂਟ ਰਿਜ਼ਲਟ ਦਵਾਂਗੇ ਮੈਮ।
ਓਕੇ
ਔਰ ਇੱਦਾਂ ਸਾਡੇ ਕੋਲ ਸਾਰੇ ਪ੍ਰੋਡਕਟਸ, ਜਿਵੇਂ ਹੈਂਡਮੇਡ ਸੋਪ ਹੋ ਗਿਆ, ਮੁਲਤਾਨੀ ਮਿੱਟੀ ਦੇ ਸਾਬਣ ਹੋ ਗਏ, ਮਤਲਬ ਤੁਸੀਂ ਰੈਗੂਲਰ ਸਾਡੇ ਕੋਲ ਪਰਚੇਜ਼ ਵੀ ਕਰ ਸਕਦੇ ਹੋ।
ਓਕੇ
ਜੇ ਤੁਸੀਂ ਕਹੋਗੇ ਅਸੀਂ exhibition ਤੇ ਪਰਚੇਜ਼ ਕੀਤੀ ਹੈ, ਅਸੀਂ ਤੁਹਾਨੂੰ ਸ਼ਿਪਿੰਗ ਫ੍ਰੀ ਦੇਵਾਂਗੇ।
ਓਕੇ, ਇੱਕ ਵਾਰ ਸਾਡੇ ਕਸਟਮਰਸ ਲਈ ਆਪਣਾ ਮੋਬਾਈਲ ਨੰਬਰ ਹੈ ਜੋ ਔਨ ਕੈਮਰਾ ਰਿਪੀਟ ਕਰ ਦਿਓ।
ਹਾਂਜੀ ਦੋਸਤੋ, ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਪਹਿਲੇ ਤਾਂ ਜੇ ਤੁਸੀਂ ਅੱਜ ਟਾਈਮ ਸਿਰ ਆ ਸਕਦੇ ਹੋ, ਅਸੀਂ ਸੱਤ ਵਜੇ ਤੱਕ ਹੈਗੇ ਆ, ਤੁਸੀਂ ਆ ਸਕਦੇ ਹੋ, ਲੈ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਜੇ ਲੈਣਾ ਚਾਹੋ, ਸਾਡੀ ਵੈਬਸਾਈਟ ਹੈਗੀ ਹੈ Z O N E L L I A dot com। ਉਸ ਤੋਂ ਬਾਅਦ ਸਾਡਾ ਫੋਨ ਨੰਬਰ ਹੈ ਛੇ ਦੋ ਅੱਠ ਚਾਰ ਤਿੰਨ ਨੌਂ ਦੋ ਛੇ ਛੇ ਤਿੰਨ ਤੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਸਾਡਾ ਟੋਲ ਫ੍ਰੀ ਨੰਬਰ ਹੈ ਇੱਕ ਅੱਠ ਜ਼ੀਰੋ ਜ਼ੀਰੋ ਅੱਠ ਨੌਂ ਇੱਕ ਅੱਠ ਨੌਂ ਛੇ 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 ਤੇ ਵੀ ਤੁਸੀਂ ਕਾਲ ਕਰਕੇ ਸਾਡੇ ਸਾਰੇ ਪ੍ਰੋਡਕਟਸ ਲੈ ਸਕਦੇ ਹੋ ਮੈਮ।
ਜੀ, ਬਹੁਤ ਬਹੁਤ thank you ਤੁਹਾਡਾ। ਬ- ਅਸੀਂ ਪਰਮਾਤਮਾ ਅੱਗੇ ਮਨੋਕਾਮਨਾ ਕਰਦੇ ਹਾਂ ਕਿ ਤੁਹਾਡਾ exhibition ਸਫਲ ਜਾਏ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
Thank you, thank you very ਸਤਿ ਸ਼੍ਰੀ ਅਕਾਲ ਜੀ,
You are right, ma'am. Thank you so much, ma'am. Thank you so much.
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
Monica from M two Fashion, Ludhiana.
Okay, ਤੁਹਾਡੇ ਕੋਲ ਬਹੁਤ ਸੋਹਣੇ ਸੋਹਣੇ ਸੂਟ ਨੇ। ਪਹਿਲਾਂ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਕਿਹੋ ਕਿਹੋ ਜਿਹੇ ਸੂਟ ਨੇ ਤੁਹਾਡੇ ਕੋਲ?
ਦੀ ਅਸੀਂ ਅੱਜ ਕੱਲ੍ਹ ਲੇਟੈਸਟ ਵੈਰਾਈਟੀ ਲੈ ਕੇ ਆਏ ਹਾਂ ਸਪੈਸ਼ਲ ਰਾਖੀ ਵਾਸਤੇ।
ਜੀ,
ਸ਼ਿਮਰ ਦੇ ਸੂਟ ਹੈ, ਸਾਰੇ ਹੈਂਡ ਵਰਕ ਦੇ ਨਾਲ ਹੈ, ਸਾਰੇ ਮਿਰਰ ਵਰਕ ਦੇ ਨਾਲ, ਗੋਟਾ ਪੱਤੀ ਦੇ।
ਓਕੇ
ਅੱਜ ਕੱਲ੍ਹ ਲੇਟੈਸਟ ਟ੍ਰੈਂਡ ਹੈ ਜਿਹੜਾ ਹੈ ਨਾ, ਰਿੰਕਲਸ ਕਰੇਪ ਦੇ ਵਿੱਚ ਆ ਜਾਂਦੇ ਨੇ।
ਜੀ,
ਸਾਡੇ ਕੋਲ ਹੋਰ ਦੋ ਹੋਰ ਵੀ ਹੈਗੇ ਨੇ ਏਸੀ ਸੈਟਸ, ਜਿਹਨੂੰ ਟੌਪ ਸ਼ੀਟਸ ਵੀ ਕਹਿ ਦਿੰਦੇ ਨੇ, ਈਵਨ ਕੰਫਰਟਰਸ ਵੀ।
ਓਕੇ, ਹੂੰ ਹੂੰ
ਬਹੁਤ ਨਿਊਮੀਨਲ ਰੇਂਜ ਹੈ ਸਾਡੇ ਕੰਫਰਟਰਸ ਦੀ। ਜਿਹੜੀ ਰੇਂਜ ਹੈ ਪੰਜ ਸੌ ਤੋਂ ਸਟਾਰਟ ਹੈ। ਸੂਟ ਸਾਡੇ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਇਦਾਂ ਅਕੋਰਡਿੰਗ ਟੂ ਵੈਰਾਈਟੀ।
ਜੀ। ਜਿਵੇਂ ਕਿ ਆਪਾਂ ਸੁਣਦੇ ਹਾਂ ਅਕਸਰ ਵੀਡੀਓਜ਼ ਵਿੱਚ ਜਾਂ ਰੀਲਸ ਵਗੈਰਾ 'ਚ ਕਿ ਪਟਿਆਲਾ ਸ਼ਾਹੀ ਸੂਟ ਹੁੰਦੇ ਆ ਜਾਂ ਕੋਈ ਹੋਰ ਐਮਬੋਇਡਰੀ ਦੇ ਕਾਫੀ ਡਿਫਰੈਂਟ ਡਿਫਰੈਂਟ ਸੂਟ ਆਉਂਦੇ, ਤੁਹਾਡੇ ਕੋਲ ਉਹ ਵੀ ਨੇ?
ਹਾਂਜੀ ਦੀਦੀ, ਸਾਡੇ ਕੋਲ ਸਾਰੀ ਵੈਰਾਈਟੀ ਹੈ। ਦੇਖੋ, ਬਾਕੀ ਮਾਸਟਰੀ ਟੇਲਰ ਦੀ ਹੈ, ਉਹਨੇ ਤਾਂ ਕਿੰਨਾ ਕੁ ਨਾ ਵਧੀਆ ਬਣਾ ਕੇ ਤੁਹਾਨੂੰ ਪੇਸ਼ ਕਰਨਾ ਹੈ।
ਜੀ ਜੀ
ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਸੂਟ ਪ੍ਰੋਵਾਈਡ ਕਰਦੇ ਹਾਂ।
ਜੀ
ਸਾਡੇ ਕੋਲ ਕਾਟਨ ਦੇ ਮਿਲ ਜਾਂਦੇ ਨੇ, ਪਾਕਿਸਤਾਨੀ ਮਿਲ ਜਾਣਗੇ, ਸਾਰੀ ਵੈਰਾਈਟੀ ਅਵੇਲੇਬਲ ਹੈ।
ਜੀ, ਠੀਕ ਹੈ। ਜਿਵੇਂ ਅੱਜ ਤਾਂ ਤੁਸੀਂ exhibition 'ਚ ਆਏ ਹੋ, exhibition ਕਿੰਨੇ ਵਜੇ ਤੱਕ ਚੱਲੇਗਾ?
ਦੀ ਅੱਜ ਅੱਠ ਵਜੇ ਤੱਕ ਹੈਗੀ ਹੈ। ਬਾਕੀ ਕਰਾਊਡ ਦੇਖ ਕੇ ਲੱਗਦਾ ਹੈ ਵੀ ਸਾਨੂੰ ਅਸੀਂ ਦਸ ਵਜੇ ਤੱਕ ਵਿਹਲੇ ਹੋਵਾਂਗੇ ਸਾਰਾ।
ਜੀ
ਇੰਨਾ ਰਸ਼ ਹੈ, ਇੰਨਾ ਮੋਗਾ ਵਾਲੇ ਸਾਨੂੰ ਪਿਆਰ ਦੇ ਰਹੇ ਨੇ।
ਜੀ। exhibition ਤੋਂ ਬਾਅਦ ਵੀ ਤੁਸੀਂ ਲੋਕਾਂ ਨੂੰ ਕੋਈ ਡਿਸਕਾਊਂਟ ਜਾਂ ਕੁਛ ਕਰ ਰਹੇ ਹੋ?
ਵੀ ਅਸੀਂ ਆਲਰੇਡੀ ਡਿਸਕਾਊਂਟ ਦੇ ਰਹੇ ਹਾਂ, ਸਾਰੇ ਬੜੇ ਹੁੰਮ ਹੁਮਾ ਕੇ ਆ ਰਹੇ ਆ। ਅਸੀਂ ਸਾਰਿਆਂ ਨੂੰ ਅਸੀਂ ਰੱਖੜੀ ਦਾ ਸਪੈਸ਼ਲ ਡਿਸਕਾਊਂਟ ਦੇ ਰਹੇ ਹਾਂ।
ਜੀ, Exhibition ਤੋਂ ਬਾਅਦ ਵੀ ਅਗਰ ਲੋਕ ਤੁਹਾਡੇ ਤੱਕ ਪਹੁੰਚ ਕਰਨਾ ਚਾਹਣ, ਕਿਵੇਂ ਪਹੁੰਚ ਕਰਨ?
ਵੀ ਸਾਡਾ ਇੰਸਟਾਗ੍ਰਾਮ ਤੇ ਪੇਜ ਹੈ, ਐਮ ਟੂ ਫੈਸ਼ਨ ਦੇ ਨਾਮ ਤੇ ਹੈ।
ਓਕੇ
ਨੰਬਰ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਸੱਤ ਨੌਂ ਸੱਤ ਤਿੰਨ ਅੱਠ ਅੱਠ ਨੌਂ ਅੱਠ ਇੱਕ ਨੌਂ। ਤੁਸੀਂ ਜਦੋਂ ਮਰਜ਼ੀ ਸਾਡੇ ਤੋਂ ਲੋਕੇਸ਼ਨ ਮੰਗਾ ਕੇ ਸਾਡੇ ਸਟੋਰ ਲੁਧਿਆਣੇ ਆ ਸਕਦੇ ਹੋ।
ਜੀ, ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਬਾਕੀ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਤੁਹਾਡਾ exhibition ਸਫਲ ਜਾਏ। Thank you.